ਉਹ ਰਵੀ ਯਾਰ, ਮੈਂ ਤਾਂ ਬਹੁਤ ਦੁਖੀ ਹੋਇਆ ਪਿਆ।
ਕੀ ਗੱਲ ਹੋ ਗਈ ਯਾਰ?
ਘਰ ਦੇ ਵਿੱਚ ਮੱਖੀਆਂ, ਮੱਛਰ, ਕਾਕਰੋਚਾਂ ਨੇ ਮੇਰਾ ਤਾਂ ਜਿਉਣਾ ਦੁੱਭਰ ਕਰ ਰੱਖਿਆ ਹੈਗਾ।
ਉਹ ਭਰਾ, ਤੂੰ ਟੈਨਸ਼ਨ ਨਾ ਲੈ, ਇਹ ਗੱਲ ਤਾਂ ਆਪਣੇ ਬਹੁਤ ਸੌਖਾ ਤੇ ਸਸਤਾ ਟੋਟਕਾ ਆਪਣੇ ਕੋਲ ਹੈਗਾ।
ਉਹ ਬਈ ਕਿਵੇਂ?
ਮੱਖੀਆਂ, ਮੱਛਰ, ਕਾਕਰੋਚ ਮਿੰਟਾਂ 'ਚ ਗਾਇਬ ਹੋ ਜਾਣਗੇ। ਕੀ ਦੋਸਤੋ, ਤੁਹਾਨੂੰ ਵੀ ਨਹੀਂ ਪਤਾ? ਤਾਂ ਵੀਡੀਓ ਨੂੰ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ। ਲੈ ਆ ਜਾ ਫਿਰ। ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ੍ਰੀ ਅਕਾਲ ਦੋਸਤੋ। ਲੈ ਬਈ ਰਵੀ, ਟਾਈਮ ਨਾ ਲਾ, ਛੇਤੀ ਛੇਤੀ ਦੱਸ ਤੇ ਕਿਹੜਾ ਟੋਟਕਾ ਤੇਰੇ ਕੋਲੇ, ਮੈਂ ਤਾਂ ਬਹੁਤ ਦੁਖੀ ਆ।
ਲੈ ਭਰਾ, ਇਹਦੇ ਵਾਸਤੇ ਕੁਝ ਨਹੀਂ ਕਰਨਾ, ਸੌਖਾ ਤਰੀਕਾ ਆਪਣੇ ਕੋਲ ਜਾਂ ਬਿਲਕੁਲ ਕੋਈ ਬਾਹਲਾ ਖਰਚਾ ਨਹੀਂ ਹੋਣਾ ਆਪਣਾ।
ਅੱਛਾ,
ਸਰੋਂ ਦਾ ਤੇਲ ਆਪਣੇ ਘਰੇ ਹੁੰਦਾ ਹੈ, ਹਰ ਇੱਕ ਦੇ ਘਰੇ ਹੈਗਾ।
ਹਾਂਜੀ ਹਾਂਜੀ ਹਾਂਜੀ,
ਪਿਆਜ਼ ਆਪਾਂ ਵਰਤਦੇ ਹਾਂ, ਪਿਆਜ਼ ਵੀ ਹੁੰਦਾ ਆਪਣੇ ਕੋਲ। ਇੱਕ ਆਪਾਂ ਨੂੰ ਚਾਹੀਦਾ ਰੂੰ ਵਾਲੀ ਬੱਤੀ ਤੇ ਇੱਕ ਚਾਹੀਦਾ ਡੱਬੀ ਤੇ ਚਾਕੂ ਆਪਣੇ ਘਰੇ ਹੁੰਦਾ ਹੀ ਹੈ।
ਠੀਕ ਹੈ ਠੀਕ ਹੈ ਠੀਕ ਹੈ। ਲੈ ਫਟਾਫਟ ਦਰਸ਼ਕਾਂ ਨੂੰ ਦੱਸ ਦੇ ਕਿ ਨਾ ਟਾਈਮ ਨਾ ਲਾ।
ਸਭ ਤੋਂ ਪਹਿਲਾਂ ਲੈ ਪਿਆਜ਼ ਲੈ ਲੈਣਾ ਆਪਾਂ ਨੇ ਇੱਕ, ਪਿਆਜ਼ ਆਪਣੇ ਘਰੇ ਹੁੰਦੇ ਹੀ ਨੇ। ਉਹਦੇ ਵਿੱਚ ਐ ਗੋਲ ਕੱਟ ਲੈਣਾ, ਹੋਲ ਬਣਾ ਲਓ, ਯਾਨੀ ਆਪਾਂ ਜੇ ਦੀਵਾ ਸਿਸਟਮ ਹੁੰਦਾ ਜਿਵੇਂ ਇਹ ਬਣ ਗਿਆ।
ਠੀਕ ਹੈ ਠੀਕ ਹੈ ਠੀਕ ਹੈ। ਇਹਨੂੰ ਡੂੰਘਾਈ ਕਰ ਲਓ, ਡੂੰਘਾ ਕਰ ਲਓ ਥੋੜਾ ਜਿਹਾ ਵਿੱਚੋਂ।
ਉਹ ਤੇਲ ਦੇ ਹਿਸਾਬ ਨਾਲ ਤੁਸੀਂ ਵੱਡਾ ਬਣਾਉਣਾ ਤਾਂ ਵੱਧ ਡੂੰਘਾ ਕਰ ਲਓ, ਕੋਈ ਚੱਕਰ ਵਾਲੀ ਗੱਲ ਨਹੀਂ ਏਡੀ ਪੈਣੀ, ਠੀਕ ਹੈ।
ਠੀਕ ਹੈ ਠੀਕ ਹੈ ਠੀਕ ਹੈ।
ਇਹਨੂੰ ਛਿੱਲ ਲਓ,
ਹਾਂ, ਛਿੱਲਣ ਦੀ ਤਾਂ ਬੈਸ ਥੱਲੋਂ ਕੱਢ ਦੋ।
ਛਿੱਲਣ ਦੀ ਲੋੜ ਵੀ ਨਹੀਂ, ਬਸ ਥੱਲੋਂ ਕੱਟ ਦਿੰਦੇ ਆ। ਛਿੱਲਣ ਦਾ ਟਾਈਮ ਵੱਧ, ਲੰਬੀ ਵੀਡੀਓ ਬਣ ਜੂ ਵਾਲੀ। ਇਹ ਹੋ ਗਿਆ ਆਪਣਾ ਦੀਵਾ, ਬਿਲਕੁਲ ਦੀਵਾ ਹੀ ਲੱਗਦਾ।
ਹਾਂ ਹਾਂ ਹਾਂ,
ਇਹਦੇ ਵਿੱਚ ਕੀ ਲੈਣਾ ਆਪਾਂ? ਤੇਲ। ਲਓ ਜੀ,
ਠੀਕ ਹੈ ਰਵੀ, ਇਸ ਤਰ੍ਹਾਂ ਗੋਲ ਕਰ ਸਕਦੇ ਵਿੱਚੋਂ।
ਗੋਲ ਕਰ ਸਕਦੇ ਹਾਂ, ਜੇ ਡੂੰਘਾ ਕਰ ਲਓ ਤੇਲ ਵੱਧ ਪੈ ਜਾਊਗਾ।
ਠੀਕ ਹੈ ਠੀਕ ਹੈ, ਹਾਂ
ਲਓ, ਇਹਦੇ ਵਿੱਚ ਪਾ ਲਓ ਸਰੋਂ ਦਾ ਤੇਲ,
ਠੀਕ ਹੈ
ਠੀਕ ਹੈ ਜੀ। ਇਹ ਪੈ ਗਿਆ ਤੇਲ ਸਰੋਂ ਦਾ ਆਪਣਾ।
ਠੀਕ ਹੈ ਠੀਕ ਹੈ
ਆਪਣੀ ਬੱਤੀ ਹੁੰਦੀ ਹੈ ਜਿਹੜੀ, ਦੇਖੋ ਰੂੰਦ ਵੱਟ ਕੇ ਬੱਟੀ ਬਣਾਈ ਮਿਲ ਜਾਂਦੀ ਹੈ, ਜਿਹੜੇ ਘਰੇ ਰੂਆਂ ਤੁਸੀਂ ਵੱਟ ਵੀ ਸਕਦੇ ਹੋ।
ਠੀਕ ਹੈ ਠੀਕ ਹੈ ਠੀਕ ਹੈ।
ਇਹਨੂੰ ਇਹਦੇ ਵਿੱਚ ਭਿਉਂ ਲੈਣਾ ਸਮਾਰ ਕੇ, ਵਿੱਚ ਭਿਉਣਾ ਸਮਾਰ ਸਮਾਰ ਕੇ।
ਇਹਨੂੰ ਚੰਗੀ ਤਰ੍ਹਾਂ ਭਿਉਂ ਲੈਣਾ ਇਹਦੇ ਵਿੱਚ। ਲਓ ਜੀ ਦੋਸਤੋ, ਇਹਨੂੰ ਪਿਆਜ਼ ਦੇ ਵਿੱਚ ਤੇਲ ਪਾ ਕੇ ਉਸ ਤੋਂ ਬਾਅਦ ਬੱਤੀ ਚੰਗੀ ਤਰ੍ਹਾਂ ਭਿਉਂ ਕੇ ਇਹਨੂੰ ਦੀਵੇ ਦੇ ਤਰ੍ਹਾਂ ਬਣਾ ਲੈਣਾ ਉੱਤੋਂ ਮੂੰਹ ਇਹਦਾ।
ਦੇਖੋ ਦੀਵਾ ਆਪਣਾ ਤਿਆਰ ਹੈ, ਰੱਖੋ ਜਬ ਚਲਾਈਏ, ਚਲਾ ਕੇ ਦਿਖਾ ਦਈਏ ਦਰਸ਼ਕਾਂ ਨੂੰ।
ਹਾਂ
ਲਓ ਜੀ, ਦੀਵਾ ਆਪਣਾ ਤਿਆਰ ਹੈ, ਸਾਰਾ ਪ੍ਰੋਸੈਸ ਹੋ ਗਿਆ ਆਪਣਾ।
ਠੀਕ ਆ ਬਾਈ। ਹੂੰ
ਇਹ ਦੀਵੇ ਨੂੰ ਦੇਖੋ ਤੁਸੀਂ, ਸਿੰਪਲ ਦੀਵਾ ਬਣ ਗਿਆ ਆਪਣਾ ਜਮਾ। ਇਹ ਜਿਹੜਾ ਆਪਾਂ ਹੋਰ ਚੀਜ਼ਾਂ ਲਾਉਂਦੇ ਆ ਮੱਛਰ ਵਾਸਤੇ, ਮੱਖੀਆਂ ਵਾਸਤੇ, ਉਦੋਂ ਨੁਕਸਾਨਦਾਇਕ ਹੈ ਆਪਣੇ ਵਾਸਤੇ, ਕੈਮੀਕਲ ਜਵਾਕਾਂ ਵਾਸਤੇ ਹਾਨੀਕਾਰਕ ਹੈ।
ਕੈਮੀਕਲ ਜਵਾਕਾਂ ਵਾਸਤੇ, ਆਪਣੇ ਬੱਚਿਆਂ ਵਾਸਤੇ। ਹੂੰ
ਇਹਦਾ ਕੋਈ ਨੁਕਸਾਨ ਨਹੀਂ। ਸਰ੍ਹੋਂ ਤੇਲ ਆਪਣੇ ਘਰ ਦਾ ਹੁੰਦਾ, ਆਪਣੇ ਇੱਕ ਜੀ ਘਰੇਲੂ ਹੈ, ਇਹ ਬਜ਼ੁਰਗਾਂ ਵੇਲੇ ਚੀਜ਼ ਹੈ, ਇਹ ਕੋਈ ਨੁਕਸਾਨ ਨਹੀਂ, ਸੌਖਾ ਤਰੀਕਾ।
ਇਹ ਪੁਰਾਤਨ ਬਜ਼ੁਰਗਾਂ ਵੇਲੇ ਦਾ ਤਰੀਕਾ ਹੈ, ਸੌਖਾ ਤਰੀਕਾ।
ਇਹ ਘਰੇ ਲਾਓ ਨਾ, ਉਹਦੇ ਮੱਖੀ, ਮੱਛਰ, ਕਾਕਰੋਚ ਮਿੰਟਾਂ ਸਕਿੰਟਾਂ 'ਚ ਗਾਇਬ।
ਹੂੰ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਆਪਣੇ ਛੋਟੇ ਬੱਚੇ ਨੂੰ ਉਹਨਾਂ ਵਾਸਤੇ ਆਪਾਂ ਕੈਮੀਕਲ ਵਾਲੇ ਮਹਿੰਗੇ ਮਹਿੰਗੇ ਪ੍ਰੋਡਕਟ ਲਾਉਂਦੇ ਆਂਗੇ, ਇਹ ਜਮੇ ਸੌਖਾ ਤਰੀਕਾ ਹੈਗਾ।
ਹਾਂ।
ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ।